ਆਗੂ ਆ ਜਿਹੜੇ ਪ੍ਰਸ਼ਾਸਨ ਨਾਲ ਗੱਲ ਕਰਨ ਜਾਣਗੇ, ਹੋਰ ਮੇਰੇ ਕੋਈ ਨਾ ਜਾਵੇ ਉਹਨਾਂ ਦੇ ਮਗਰ।
ਝੂਠਾ ਇਦਾਂ ਦਾ ਮੁੱਖ ਮੰਤਰੀ ਅਸੀਂ ਅੱਜ ਤੱਕ ਕਦੇ ਵੇਖਿਆ ਨਹੀਂ। ਤੇ ਝੂਠ ਬੋਲਣ 'ਚ ਮਹਾਨ ਹੈ, ਯੂ ਟਰਨ ਲੈਣ 'ਚ ਮਹਾਨ ਹੈ। ਸਰਕਾਰ ਜਿਹੜੀ ਕੇਂਦਰ ਆ ਉਹਦੀ ਡਫਲੀ ਵਜਾਉਂਦਾ ਪਿਆ ਉਹ। ਨਹੀਂ, ਉਹ ਡਰਾਮੇ ਕਰਨੇ ਨੂੰ ਮਹਾਨ ਹੈ, ਸ਼ੁਰੂ ਤੋਂ ਉਹ ਨਕਲਾਂ ਕਰਨੇ ਨੂੰ ਮਹਾਨ ਹੈ। ਉਹ ਅੱਜ ਵੀ ਜਿਹੜੀ CM ਦੀ ਕੁਰਸੀ ਹੈ ਉਹਦੀ ਮਰਿਆਦਾ ਨੂੰ ਨਹੀਂ ਸਮਝਦਾ। ਪੂਰੇ ਦੇਸ਼ ਦਾ ਜਿਹੜਾ ਪੈਸਾ ਉਹ ਚੰਦ ਪੂੰਜੀਪਤੀਆਂ ਕੋਲ
ਆਪ ਕਿਸਾਨ ਵੀਰ ਮਕਾਨ ਆਓ ਤੁਹਾਡੇ ਦੀ ਬਾਤ ਪਾਈ
ਤੇ ਦੇਸ਼ ਦੀ ਸੱਤਾ ਬੀਜੇਪੀ ਕੋਲ, ਪੂਰਾ ਦੇਸ਼ ਗੁਲਾਮ।
ਕੀਤਾ ਜਾਂਦਾ ਆ, ਭਾਵੇਂ ਉਹ punjab ਸਰਕਾਰ ਆ, ਭਾਵੇਂ ਹਰਿਆਣਾ ਸਰਕਾਰ
ਇਹ ਗੁਲਾਮੀ ਦਾ ਅਹਿਸਾਸ ਕਰਾਉਣਾ ਚਾਹੁੰਦੇ ਆ, ਪਰ ਇਹ ਕਿਸਾਨ ਔਰ ਮਜ਼ਦੂਰ ਕਦੇ ਗੁਲਾਮੀ 'ਚ ਨਹੀਂ ਰਹਿੰਦੇ।
ਆ, ਭਾਵੇਂ ਉਹ ਭਾਰਤ ਸਰਕਾਰ ਆ, ਇਹਨਾਂ ਦਾ ਜ਼ੁਲਮ ਜਿਵੇਂ ਜਿਵੇਂ ਆਪਣਾ ਗੱਲਬਾਤ ਰੱਖਣ ਦਾ ਫਿਰ ਸਮਾਂ ਮਿਲਿਆ ਤੇ ਜ਼ਰੂਰ ਹਾਜ਼ਰੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਉਹ ਸਟੇਜ ਨੂੰ ਇੱਕ ਨਾਟਕ ਦੀ ਸਟੇਜ ਸਮਝੀ ਬੈਠਾ, ਇੱਕ ਨਾਟਕ ਕਰੀ ਬੈਠਾ, ਰੰਗਮੰਚ ਦੀ ਸਟੇਜ ਬਣਾ ਕੇ ਬੈਠਾ CM ਦੀ ਕੁਰਸੀ ਨੂੰ।
ਕੱਲ੍ਹ ਨੂੰ ਆਗੂ ਸਾਹਿਬਾਨ ਜਾਣਗੇ ਰੇਲਵੇ ਕਰਨ ਪ੍ਰਸ਼ਾਸਨ ਦੇ ਨਾਲ, ਬਾਕੀ ਮੇਰਾ ਵੀਰ ਆ।
ਤਾਂ ਬੜਾ ਦੁਹਾਈ ਪਾ ਰਿਹਾ ਵੀ ਤਸ਼ੱਦਦ ਹੋ ਰਿਹਾ ਜੀ, ਅੱਜ ਇਹ ਲੋਕਤੰਤਰ ਦਾ ਘਾਣ ਹੋ ਰਿਹਾ ਜੀ, ਅੱਜ ਉਹਨੂੰ ਕੇਜਰੀਵਾਲ ਨੂੰ ਅੰਦਰ ਬੰਦ ਕਰਤਾ, ਇਹਦੇ ਆਕਾ ਨੂੰ, ਇਹਦੇ ਬਾਪੂ ਨੂੰ। ਤੇ ਭਾਈ ਜਿੱਦਣ ਸਾਡੇ ਲੜਕੇ ਅੰਮ੍ਰਿਤਪਾਲ ਉਹਨਾਂ ਨੂੰ ਚੱਕ ਕੇ ਤੁਸੀਂ ਡਿਬਰੂਗੜ੍ਹ ਭੇਜਿਆ, ਉਦੋਂ ਨਹੀਂ ਸੀ ਤੈਨੂੰ ਲੋਕਤੰਤਰ ਨਜ਼ਰ ਆਉਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu tv। ਤੇ ਅੱਜ ਜਿਹੜਾ ਰੇਲ ਰੋਕੋ ਅੰਦੋਲਨ ਕੀਤਾ ਗਿਆ ਹੈ ਕਿਸਾਨਾਂ ਵੱਲੋਂ, ਸਭ ਮੇਰੇ ਨਾਲ ਮੌਜੂਦ ਨੇ ਕਿਸਾਨ ਆਗੂ ਮਨਜੀਤ ਸਿੰਘ ਰਾਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਕਹੋਗੇ ਇਹਦੇ ਬਾਰੇ? ਨਵਦੀਪ ਸਿੰਘ ਜਲਵੇੜੇ ਨੂੰ ਛੱਡਿਆ ਨਹੀਂ ਗਿਆ, ਮੀਟਿੰਗ ਵੀ ਹੋਈ ਸੀ, ਪਹਿਲਾਂ 13 ਦਾ ਸੀਗਾ ਪਲਾਨ ਰੱਖਣ ਦਾ ਰੇਲ ਰੋਕੋ ਅੰਦੋਲਨ ਤੇ ਹੁਣ 17 ਦਾ ਰੱਖਿਆ ਗਿਆ, ਇਹਦੇ ਬਾਰੇ ਕੀ ਕਹੋਗੇ ਜੀ?
ਦੇਖੋ, ਇਹ ਸਾਡੇ ਜਿਹੜੇ ਤਿੰਨ ਬੱਚੇ ਇਹਨਾਂ ਨੇ ਅਰੈਸਟ ਕੀਤੇ ਵਾ, ਨਵਦੀਪ ਜਲਵੇੜਾ ਆ, ਆਸ਼ੀਸ਼ ਹੈ, ਉਹਦੇ ਨਾਲ ਇੱਕ ਹੋਰ ਸਾਥੀ ਹੈ। ਇਹ ਤਿੰਨੋਂ ਬੱਚਿਆਂ ਨੂੰ ਨਜਾਇਜ਼ ਡੱਕਿਆ ਹੋਇਆ ਅੰਦਰ। ਔਰ ਆਸ਼ੀਸ਼ ਨੇ ਤਾਂ ਜੇਲ੍ਹ ਦੇ ਵਿੱਚ 22-23 ਦਿਨ ਤੋਂ ਅਨਸ਼ਨ ਵੀ ਰੱਖਿਆ ਹੋਇਆ, ਜਿਹਦੀ ਸਿਹਤ ਵਿਗੜ ਰਹੀ ਆ। ਔਰ ਨਵਦੀਪ ਜਲਵੇੜਾ ਤੇ ਤਸ਼ੱਦਦ ਕੀਤਾ ਗਿਆ ਮਨੁੱਖੀ ਅਧਿਕਾਰਾਂ ਦਾ ਵਰਤੋਂ ਕਰਦੇ ਹੋਏ। ਇਹਨਾਂ ਨੇ ਸਰਕਾਰ ਜਿਹੜੀ ਆ ਉਹ ਇੱਕ ਤਰ੍ਹਾਂ ਦਾ ਲੋਕਤੰਤਰ ਦਾ ਘਾਣ ਕਰਕੇ ਬਿਨਾਂ ਵਜ੍ਹਾ ਤੋਂ ਅੰਦਰ ਡੱਕੇ ਹੋਏ ਆ। ਅਸੀਂ ਇਹਨਾਂ ਨੂੰ ਡਿਮਾਂਡ ਰੱਖੀ ਸੀ ਵੀ ਸਾਡੇ ਬੱਚਿਆਂ ਨੂੰ ਰਿਲੀਜ਼ ਕਰੋ, ਜੇ ਤੇ ਅਸੀਂ ਕਾਲ ਦਿੱਤੀ ਸੀ 9 ਤਰੀਕ ਦੀ। 9 ਤਰੀਕ ਨੂੰ ਸਰਕਾਰ ਨੇ ਕਿਹਾ ਵੀ ਸਾਨੂੰ ਇੱਕ ਦਿਨ ਦਾ ਸਮਾਂ ਦਿਓ, ਫਿਰ ਉਹ 10 ਦੀ ਕਰ ਦਿੱਤੀ। ਫਿਰ 10 ਦੀ ਕਾਲ ਕਰਨ ਤੋਂ ਬਾਅਦ ਸਰਕਾਰ ਕਹਿਣ ਲੱਗੀ ਜੀ ਵੀ ਸਾਨੂੰ ਇੱਕ ਹਫ਼ਤੇ ਦਾ ਸਮਾਂ ਦਿਓ। ਫਿਰ ਅਸੀਂ ਉਹ 16 ਤੱਕ ਦਾ ਸਮਾਂ ਦਿੱਤਾ ਵੀ 16 ਤੱਕ ਤੁਸੀਂ ਰਿਲੀਜ਼ ਕਰ ਦਿਓ, ਨਹੀਂ ਤੇ 17 ਤਰੀਕ ਨੂੰ ਅਸੀਂ ਜਿਹੜੀ ਰੇਲਵੇ ਟਰੈਕ ਹੈ ਉਹਨੂੰ ਬੰਦ ਕਰਾਂਗੇ। ਫਿਰ 16 ਸ਼ਾਮ ਤੱਕ ਨਹੀਂ ਰਿਲੀਜ਼ ਕੀਤਾ। ਜਦੋਂ ਅਸੀਂ ਫਿਰ ਕਾਲ ਦੇ ਦਿੱਤੀ ਕਿ ਸਵੇਰੇ 10 ਵਜੇ ਟਰੈਕ ਬੰਦ ਕਰਾਂਗੇ, ਫਿਰ ਸਰਕਾਰ ਕਹਿੰਦੀ ਸਾਨੂੰ 12 ਵਜੇ ਤੱਕ ਦਾ ਸਮਾਂ ਦਿਓ। ਫਿਰ 12 ਵਜੇ ਤੱਕ ਦਾ ਸਮਾਂ ਦਿੱਤਾ ਸੀ ਕਿ 12 ਵਜੇ ਤੱਕ ਅਸੀਂ ਟਰੈਕ ਤੇ ਆਵਾਂਗੇ। ਫਿਰ ਤੁਰਨ ਲੱਗਿਆ, ਫਿਰ ਅੱਧੇ ਘੰਟੇ ਦਾ ਸਮਾਂ ਮੰਗਿਆ ਗਿਆ। ਡੱਲੇਵਾਲ ਸਾਹਿਬ ਨੇ ਜਿਵੇਂ ਦੱਸਿਆ ਵੀ ਅੱਧਾ ਘੰਟਾ ਸਾਨੂੰ ਹੋਰ ਸਮਾਂ ਦਿਓ, ਅੱਧਾ ਘੰਟਾ ਹੋਰ ਸਮਾਂ ਦਿੱਤਾ ਗਿਆ। ਪਰ ਸਰਕਾਰ ਜਿਹੜੀ ਆ ਉਹ 4 ਵਾਰੀ ਉਹਨੇ ਵਾਅਦਾ ਖਿਲਾਫੀ ਕੀਤੀ ਹੈ।
ਉਲਟਾ ਗੁੰਮਰਾਹ ਕੀਤਾ ਸਾਨੂੰ, ਸਾਡੇ ਬੱਚਿਆਂ ਨੂੰ ਰਿਲੀਜ਼ ਨਹੀਂ ਕੀਤਾ। ਸੋ ਇਹ ਸਰਕਾਰ, ਮੈਂ ਇਹ ਸਮਝਦਾ ਵੀ ਉਹਦੀ ਮਨਸ਼ਾ ਕੁਛ ਹੋਰ ਹੈ ਸਰਕਾਰ ਦੀ, ਉਹ ਖਰਾਬ ਕਰਦੀ ਹੈ, ਜਿਹੜਾ ਜ਼ਬਰ ਕਰਦੀ ਹੈ ਕਿਸਾਨਾਂ ਤੇ ਔਰ ਸਾਡੇ ਬੱਚਿਆਂ ਨੂੰ ਰਿਲੀਜ਼ ਨਹੀਂ ਕਰ ਰਹੀ। ਇਹਦਾ ਮਤਲਬ ਇਹ ਹੈ ਵੀ ਇੱਕ ਮਾਹੌਲ ਪੈਦਾ ਕੀਤਾ ਜਾ ਰਿਹਾ ਵੀ ਪੂਰੇ ਦੇਸ਼ ਦਾ ਜਿਹੜਾ ਪੈਸਾ ਉਹ ਚੰਦ ਪੂੰਜੀਪਤੀਆਂ ਕੋ ਤੇ ਦੇਸ਼ ਦੀ ਸੱਤਾ ਬੀਜੇਪੀ ਕੋ, ਪੂਰਾ ਦੇਸ਼ ਗੁਲਾਮ। ਇਹ ਗੁਲਾਮੀ ਦਾ ਅਹਿਸਾਸ ਕਰਾਉਣਾ ਚਾਹੁੰਦੇ ਆ। ਪਰ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਕਿਸਾਨ ਔਰ ਮਜ਼ਦੂਰ ਕਦੇ ਗੁਲਾਮੀ 'ਚ ਨਹੀਂ ਰਹਿੰਦੇ। ਸੋ ਇਹ ਕਦੇ ਗੁਲਾਮੀ ਨੂੰ ਸਹਿਣ ਨਹੀਂ ਕਰਦੇ। ਸੋ ਭਾਈ ਇਸ ਗੱਲ ਨੂੰ ਭਲੀ ਭਾਂਤੀ ਜਾਣ ਲਓ ਤੇ ਸਾਡੇ ਬੱਚਿਆਂ ਨੂੰ ਰਿਲੀਜ਼ ਕਰੋ ਤੇ ਇਹ ਜਿਹੜਾ ਟਰੈਕ ਆ ਫਿਰ ਅਸੀਂ ਜਿਹੜਾ ਆ ਉਹਦੀ ਅਗਲੀ ਰਣਨੀਤੀ ਤੈਅ ਕਰਕੇ ਛੱਡ ਦਿਆਂਗੇ।
ਤੁਹਾਨੂੰ ਕੀ ਲੱਗਦਾ ਕਿਹੜੇ ਕੇਸ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ?
ਕੇਸ ਕਿਹੜਾ ਹੈ ਤੁਸੀਂ ਦੱਸੋ ਭਈ ਆਪਣੇ ਦੇਸ਼ ਦੀ ਰਾਜਧਾਨੀ ਨੂੰ ਜਾਣਾ ਆਪਣੇ ਹੱਕਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਇਹ ਗੁਨਾਹ ਹੈ? ਆਪਣੀ ਜਿਹੜੀ ਮਿਹਨਤ ਮਜ਼ਦੂਰੀ ਹੈ, ਮਿਹਨਤ ਦੀ ਮਜ਼ਦੂਰੀ ਮੰਗਣਾ ਸਰਕਾਰ ਕੋਲੋਂ ਵੀ ਸਾਡੀ ਫਸਲ ਦਾ ਸਾਨੂੰ ਪੂਰਾ ਮੁੱਲ ਦਿੱਤਾ ਜਾਵੇ, ਇਹ ਗੁਨਾਹ ਹੈ? ਸੋ ਮੈਂ ਸਮਝਦਾ ਗੁਨਾਹ ਕੋਈ ਨਹੀਂ ਹੈ, ਪਰ ਇਹ ਸਰਕਾਰ ਜਿਹੜੀ ਆ ਫਰੇਬੀ ਝੂਠੀ ਸਰਕਾਰ ਹੈ, ਲੋਕਾਂ ਤੇ ਜ਼ਬਰ ਕਰਦੀ ਹੈ। ਉਹਨਾਂ ਦਾ ਕਸੂਰ ਕੋਈ ਨਹੀਂ, ਇਹ ਜ਼ਬਰ ਦਾ ਨਤੀਜਾ ਹੈ ਕਿ ਸਰਕਾਰ ਜ਼ਬਰ ਦਾ ਅਹਿਸਾਸ ਕਰਾਉਣਾ ਚਾਹੁੰਦੀ ਹੈ ਕਿ ਅਸੀਂ ਤੁਹਾਨੂੰ ਬਿਲਕੁਲ ਦੇਸ਼ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਹਾਂ। ਬੀਜੇਪੀ ਦੀ ਇਹ ਮਨਸ਼ਾ ਹੈ, ਸੋ ਉਹਦਾ ਅਹਿਸਾਸ ਕਰਾਉਣਾ ਚਾਹੁੰਦੀ ਸਰਕਾਰ।
ਤੇ punjab ਸਰਕਾਰ ਨੂੰ ਕੀ ਕਹੋਗੇ ਬਈ ਮੋਹਾਲੀ ਦੇ ਜਿਹੜੇ ਏਅਰਪੋਰਟ ਤੋਂ ਉਹਨਾਂ ਨੂੰ ਹਰਿਆਣਾ ਸਰਕਾਰ, ਹਰਿਆਣਾ ਪੁਲਿਸ ਨੇ ਚੱਕਿਆ ਏ, ਕੋਈ ਰੋਕਿਆ ਨਹੀਂ ਗਿਆ, punjab ਦੇ ਵਿੱਚ ਚੱਕਿਆ ਗਿਆ ਏ?
ਦੇਖੋ, ਜਿਹੜਾ punjab ਦਾ CM ਹੈ ਬੜੀ ਦੁਹਾਈ ਪਾਉਂਦਾ ਸੀ, ਮੈਂ ਤੁਹਾਡਾ ਵਕੀਲ ਹੈ, ਮੈਂ ਤਾਂ ਵਕੀਲ ਬਣ ਕੇ ਜਾਂਦਾ ਹੈ। ਪਰ ਇਹ ਇੱਕ ਮੈਂ ਕਹਾਂਗਾ ਕਿ ਝੂਠਾ ਇਦਾਂ ਦਾ ਮੁੱਖ ਮੰਤਰੀ ਅਸੀਂ ਅੱਜ ਤੱਕ ਕਦੇ ਵੇਖਿਆ ਨਹੀਂ। ਤੇ ਝੂਠ ਬੋਲਣ 'ਚ ਮਹਾਨ ਹੈ, ਯੂ ਟਰਨ ਲੈਣ 'ਚ ਮਹਾਨ ਹੈ। ਸਰਕਾਰ ਜਿਹੜੀ ਕੇਂਦਰ ਆ ਉਹਦੀ ਡਫਲੀ ਵਜਾਉਂਦਾ ਪਿਆ, ਉਹ ਉਹਦੇ ਪੱਖ 'ਚ ਭੁਗਤਦਾ ਪਿਆ। ਤੁਸੀਂ ਵੇਖੋ ਵੀ ਜਿਸ ਦਿਨ 21 ਤਰੀਕ ਨੂੰ ਅਸੀਂ ਕਾਲ ਦਿੱਤੀ ਸੀ ਅੱਗੇ ਵਧਣ ਦੀ, ਤੇ ਉਹਨੇ 3 ਕਿਲੋਮੀਟਰ 4 ਕਿਲੋਮੀਟਰ ਆਪਣੀ ਫੋਰਸ ਪਿੱਛੇ ਹਟਾ ਲਈ। ਇੰਨੇ ਦਿਨਾਂ ਤੋਂ ਹੁਣ ਤੱਕ ਇੱਥੇ ਫੋਰਸ ਕੋਈ ਨਾਕਿਆਂ ਤੇ ਨਹੀਂ ਸੀ, ਭਾਵੇਂ ਕੋਈ ਗੱਡੀ ਸਿੱਧੀ ਆ ਚੜੇ ਸਾਡੇ ਤੇ, ਸਾਡੇ ਵਲੰਟੀਅਰ ਆਪ ਰੋਕਦੇ ਸੀ ਗੱਡੀਆਂ। ਅੱਜ ਅਸੀਂ ਜੇ ਇੱਕ ਟਰੈਕ ਤੇ ਆਉਣਾ ਸੀ, ਅੱਜ ਫੋਰਸ ਹੀ ਫੋਰਸ ਆ ਗਈ। ਤੇ ਫਿਰ ਕਿਹਦੇ ਪੱਖ 'ਚ ਭੁਗਤ ਰਿਹਾ ਸਾਡਾ ਮੁੱਖ ਮੰਤਰੀ? ਉਹ ਕੇਂਦਰ ਸਰਕਾਰ ਦੇ ਪੱਖ 'ਚ ਭੁਗਤ ਰਿਹਾ, ਇਹ ਨਜ਼ਰ ਆਉਂਦਾ ਸਾਫ਼ ਸ਼ਬਦਾਂ ਦੇ ਵਿੱਚ। ਪਰ ਕੋਈ ਗੱਲ ਨਹੀਂ, ਇਹ ਬਾਹਲਾ ਸਮਾਂ ਨਹੀਂ ਚੱਲਦਾ ਹੁੰਦਾ। ਲੋਕ ਰਾਏ ਨਾਲ ਸਰਕਾਰਾਂ ਬਣਦੀਆਂ ਤੇ ਲੋਕ ਰਾਏ ਜਿਹੜੀਆਂ ਆ ਇਹ ਸਰਕਾਰਾਂ ਤੋਂ ਲਾਹ ਵੀ ਦਿੰਦੇ ਆ, ਇਹ ਰਾਜ ਵੀ ਦਿੰਦੇ ਆ ਤੇ ਰਾਜ ਤੋਂ ਫਿਰ ਤਖਤ ਤੋਂ ਲਾਹ ਵੀ ਲੈਂਦੇ ਆ। ਇਹ ਲੋਕ ਤਾਕਤ ਹੈ ਤੇ ਜੇ ਲੋਕ ਤਾਕਤ ਨੂੰ ਇਗਨੋਰ ਕਰਕੇ ਉਹ ਮਨਮਰਜ਼ੀ ਕਰਨੀ ਚਾਹੇਗਾ ਸਾਡਾ ਮੁੱਖ ਮੰਤਰੀ, ਇਹ ਬਾਹਲਾ ਸਮਾਂ ਨਹੀਂ ਚੱਲੇਗੀ।
ਨਹੀਂ, ਮੁੱਖ ਮੰਤਰੀ ਤੁਹਾਡੇ ਨਾਲ ਮੀਟਿੰਗਾਂ ਵਿੱਚ ਰਾਤ ਰਾਤ ਤੱਕ ਬੈਠਦਾ ਰਿਹਾ, ਦੇਰ ਰਾਤ ਤੱਕ 2 ਵਜੇ ਤੱਕ ਵੀ ਬੈਠਦਾ ਰਿਹਾ ਮੀਟਿੰਗਾਂ ਦੇ ਵਿੱਚ, ਤੁਸੀਂ ਨਾਲ ਵੀ ਰਹੇ ਹੋ।
ਨਹੀਂ, ਉਹ ਡਰਾਮੇ ਕਰਨੇ ਨੂੰ ਮਹਾਨ ਹੈ, ਸ਼ੁਰੂ ਤੋਂ ਉਹ ਨਕਲਾਂ ਕਰਨੇ ਨੂੰ ਮਹਾਨ ਹੈ। ਉਹ ਅੱਜ ਵੀ ਜਿਹੜੀ CM ਦੀ ਕੁਰਸੀ ਹੈ ਉਹਦੀ ਮਰਿਆਦਾ ਨੂੰ ਨਹੀਂ ਸਮਝਦਾ। ਅੱਜ ਵੀ ਉਹਨੂੰ ਆਪਣੀ ਉਹ ਜਿਹੜੀ ਆ ਉਹ ਸਟੇਜ ਨੂੰ ਇੱਕ ਨਾਟਕ ਦੀ ਸਟੇਜ ਸਮਝੀ ਬੈਠਾ, ਇੱਕ ਨਾਟਕ ਕਰੀ ਬੈਠਾ, ਰੰਗਮੰਚ ਦੀ ਸਟੇਜ ਬਣਾ ਕੇ ਬੈਠਾ CM ਦੀ ਕੁਰਸੀ ਨੂੰ। ਉਹ ਘੜੀ 'ਚ ਤੁਸੀਂ ਵੇਖੋ ਨਾ, ਪਿਛਲੇ ਦਿਨਾਂ ਦੇ ਵਿੱਚ ਅਸੀਂ 3 ਕਾਨੂੰਨ ਜਿਹੜੇ ਸੀ ਉਹ ਰੱਦ ਕਰਾ ਕੇ ਆਏ। ਉਹ 'ਚ ਪਹਿਲਾ ਜਿਹੜਾ ਕਾਨੂੰਨ ਸੀ APMC ਦਾ ਸੀ, ਜਿਹੜਾ ਖੁੱਲੀ ਮੰਡੀ ਦਾ, ਤੇ ਉਹ ਭਾਰਤ ਸਰਕਾਰ ਨੇ ਤਾਂ ਅਸੀਂ ਧੌਣ ਤੇ ਗੋਡਾ ਰੱਖ ਕੇ ਵਾਪਸ ਕਰਾਇਆ, ਤਾਂ ਇਹਨੇ ਲਾਗੂ ਕਰਤਾ। ਇਹਨੇ ਕਹਿਤਾ ਵੀ ਭਾਈ ਜਿਹੜੀਆਂ ਮੰਡੀਆਂ ਆ ਉਹਨਾਂ 'ਚ ਕਣਕ ਨਹੀਂ ਲੈ ਕੇ ਜਾਣੀ। 11 ਸਾਡੀਆਂ 9 ਜ਼ਿਲ੍ਹੇ, 11 ਸਾਡੀਆਂ ਮਾਰਕੀਟ ਕਮੇਟੀਆਂ ਤੇ 11 ਸੈਲੋਜ ਨੂੰ ਮਨਜ਼ੂਰੀ ਦੇ ਦਿੱਤੀ ਵੀ ਸਿੱਧੀ ਕਣਕ ਉੱਥੇ ਲੈ ਕੇ ਜਾਓ। ਫਿਰ ਚਿੱਠੀ 'ਚ ਲਿਖਿਆ ਕੀ ਵੀ ਖਰੀਦ, ਵੇਚ, ਸਟੋਰੇਜ ਤੇ ਪ੍ਰੋਸੈਸਿੰਗ ਲਈ ਖਰੀਦ ਕੇਂਦਰ ਘੋਸ਼ਿਤ ਕਰਦੀ ਹੈ। ਇਹਦਾ ਮਤਲਬ ਖਰੀਦ ਕੇਂਦਰ ਘੋਸ਼ਿਤ ਕਿੱਥੇ ਹੁੰਦਾ? ਮੰਡੀ ਹੁੰਦੀ ਉਹ ਤਾਂ ਇੱਕ ਤਰ੍ਹਾਂ ਦਾ ਕੇਂਦਰ, ਮੰਡੀ ਨੂੰ ਹੀ ਖਰੀਦ ਕੇਂਦਰ ਕਿਹਾ ਜਾਂਦਾ। ਸੋ ਉਹਨਾਂ ਨੇ ਖੁੱਲੀ ਮੰਡੀ ਘੋਸ਼ਿਤ ਕਰਤਾ ਸੀ ਸੈਲੋਜ ਨੂੰ। ਉਹ ਤਾਂ ਅਸੀਂ ਜਦੋਂ ਕਿਹਾ ਵੀ ਅਸੀਂ ਟ੍ਰੇਨਾਂ ਬੰਦ ਕਰਾਂਗੇ, ਫਿਰ ਯੂ ਟਰਨ ਲੈ ਗਿਆ। ਫਿਰ ਉਹ ਕਹਿੰਦਾ ਮੈਂ ਨੋਟੀਫਿਕੇਸ਼ਨ ਵਾਪਸ ਲੈਣਾ, ਫਿਰ ਉਹ ਲੈਟਰ ਕੱਢ ਦਿੱਤੀ। ਸੋ ਅੱਜ ਵੀ ਮੈਂ ਬਾਰ-ਬਾਰ ਕਹਾਂਗਾ, ਰੰਗਮੰਚ ਦੀ ਸਟੇਜ ਸਮਝੀ ਬੈਠਾ ਆਪਣੀ ਕੁਰਸੀ ਨੂੰ। ਉਹ ਇੱਕਦਮ ਸੁਹਿਰਦ ਹੋ ਕੇ ਸਿਆਣਪ ਨਾਲ ਜਿਹੜਾ CM ਚਾਹੀਦਾ, ਜਿੱਦਾਂ ਦਾ ਇੱਕ ਮੋਹਤਵਾਰ ਬੰਦਾ, ਜਿਹੜਾ ਮੁੱਖ ਬੰਦਾ ਚਾਹੀਦਾ ਹੈ, ਜਿਹੜਾ ਜ਼ਿੰਮੇਵਾਰ ਹੋਵੇ, ਮਾਈ ਬਾਪ ਹੋਇਆ ਕਰਦਾ। ਜਿਹੜੀ ਦੇਸ਼ ਦੀ ਪਰਜਾ, ਆਪਣੇ punjab ਦੀ ਪਰਜਾ, ਉਹਦਾ ਮਾਈ ਬਾਪ ਹੋਇਆ ਕਰਦਾ ਮੁੱਖ ਮੰਤਰੀ। ਇਹ ਉਹਦੀ ਸਾਰੀ ਔਲਾਦ ਨੇ ਤੇ ਉਹ ਦੇਖੇ, ਇਹਨਾਂ ਦਾ ਹਿੱਤ ਦੇਖੇ, ਆਪਣੀਆਂ ਕੁਰਸੀਆਂ ਦਾ ਹਿੱਤ ਨਾ ਦੇਖੇ, ਆਪਣੇ ਆਕਾ ਦਾ ਹਿੱਤ ਨਾ ਦੇਖੇ। ਅੱਜ ਤਾਂ ਬੜਾ ਦੁਹਾਈ ਪਾ ਰਿਹਾ ਵੀ ਤਸ਼ੱਦਦ ਹੋ ਰਿਹਾ ਜੀ, ਅੱਜ ਇਹ ਲੋਕਤੰਤਰ ਦਾ ਘਾਣ ਹੋ ਰਿਹਾ ਜੀ, ਅੱਜ ਉਹਨੂੰ ਕੇਜਰੀਵਾਲ ਨੂੰ ਅੰਦਰ ਬੰਦ ਕਰਤਾ, ਇਹਦੇ ਆਕਾ ਨੂੰ, ਇਹਦੇ ਬਾਪੂ ਨੂੰ। ਤੇ ਭਾਈ ਜਿੱਦਣ ਸਾਡੇ ਲੜਕੇ ਅਮ੍ਰਿਤਪਾਲ ਉਹਨਾਂ ਨੂੰ ਚੱਕ ਕੇ ਤੁਸੀਂ ਡਿਬਰੂਗੜ੍ਹ ਭੇਜਿਆ, ਉਦੋਂ ਨਹੀਂ ਸੀ ਤੈਨੂੰ ਲੋਕਤੰਤਰ ਨਜ਼ਰ ਆਉਂਦਾ? ਉਦੋਂ ਕੀ ਗੱਲ ਸੀ? ਜੇ ਉਹਨਾਂ ਨੇ ਕੋਈ ਦੋਸ਼ ਕੀਤਾ ਸੀ ਵੀ ਥਾਣੇ ਦੇ ਵਿੱਚ ਜਾ ਕੇ, ਜੋ ਥਾਣੇ 'ਚ ਬਣਦਾ ਮਾੜਾ ਮੋਟਾ ਜੋ 751 ਦਾ ਪਰਚਾ ਬਣਦਾ, ਉੱਥੇ ਥਾਣੇ 'ਚ ਦੇ ਦਿੰਦੇ, ਉਹਦੀ ਜ਼ਮਾਨਤ ਹੋ ਜਾਂਦੀ, ਤੁਸੀਂ ਆਪਣੀ ਕਾਰਵਾਈ ਕਮੀ ਕਰ ਲੈਂਦੇ। ਵੈਸੇ ਤਾਂ ਉਹ ਵੀ ਨਹੀਂ ਸੀ ਕੋਈ ਐਡੀ ਗੱਲ, ਪਰ ਮੈਂ ਕਹਾਂਗਾ ਉਹਨਾਂ ਨੂੰ ਡਿਬਰੂਗੜ੍ਹ ਭੇਜਣਾ ਕਿ ਇਹ ਲੋਕਤੰਤਰ ਦਾ ਘਾਣ ਨਹੀਂ ਸੀ? ਉਦੋਂ ਤਾਂ ਲੋਕਤੰਤਰ ਬੜਾ ਚੰਗਾ ਸੀ, ਅੱਜ ਜੇ ਕੇਜਰੀਵਾਲ ਅੰਦਰ ਹੈ ਤੇ ਅੱਜ ਲੋਕਤੰਤਰ ਦਾ ਘਾਣ ਹੋ ਰਿਹਾ। ਇਹ ਕੋਈ ਇਹਨਾਂ ਨੂੰ ਲੋਕਾਂ ਨਾਲ ਮੋਹ ਨਹੀਂ, punjab ਨਾਲ ਮੋਹ ਨਹੀਂ, ਇਹਨਾਂ ਨੂੰ ਐਵੇਂ ਡਰਾਮੇ ਕੇ ਬਸ। ਇਹ ਮੁੱਖ ਮੰਤਰੀ ਆ ਸਾਡਾ, ਨਿਰੇ ਡਰਾਮੇ ਕਰਦਾ ਤੇ ਇਹ ਕੇਵਲ ਤੇ ਕੇਵਲ ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਦੇ ਫਿਰ ਕਾਬਜ ਹੋਣਾ ਚਾਹੁੰਦਾ। ਤੇ ਮੈਂ ਲੋਕਾਂ ਨੂੰ ਕਹਾਂਗਾ ਅਵੇਅਰ ਹੋਵੋ, ਅੱਗੇ ਤੋਂ ਆਉਣ ਵਾਲਾ ਸਮਾਂ ਜਿਹੜਾ ਉਹ ਆਪਣਾ ਆਪ ਤੈਅ ਕਰੋ।
ਜਿਹੜੀ NSA ਲਗਾਈ ਹੈ ਦੁਬਾਰੇ, ਭਗਵੰਤ ਮਾਨ ਨੇ ਲਗਾਈ ਹੈ ਜਾਂ ਕੇਂਦਰ ਸਰਕਾਰ ਨੇ? ਇਹ ਤਾਂ ਕਹਿ ਰਹੇ ਨੇ ਕੇਂਦਰ ਸਰਕਾਰ ਨੇ ਲਗਾਈ ਹੈ।
ਪਹਿਲਾਂ ਜਿਹੜੀਆਂ 20 ਉੱਥੋਂ ਲੈ ਕੇ ਆਇਆ ਬਟਾਲੀਅਨ ਜਾ ਕੇ ਉੱਥੋਂ ਪੈਰਾਮਿਲਟਰੀ ਫੋਰਸ ਦੀਆਂ ਟੁਕੜੀਆਂ, ਉਹ ਇਹ ਕਾਹਤੇ ਲੈ ਕੇ ਆਇਆ? ਕਿੱਡਾ ਖਤਰਾ ਪੈ ਗਿਆ ਸੀ punjab 'ਚ, ਕਿਹੜੀ ਉਹਨੇ ਕਿਹੜੀ ਜੰਗ ਛੇੜਤੀ ਸੀ?
ਕਹਿੰਦੇ ਮਾਹੌਲ ਖਰਾਬ ਹੋ ਗਿਆ ਸੀ punjab ਵਿੱਚ, ਮਾਹੌਲ ਖਰਾਬ ਹੋ ਜਾਣਾ ਸੀ punjab ਦੇ ਵਿੱਚ।
ਕਿਹੜਾ ਮਾਹੌਲ ਖਰਾਬ ਹੋ ਜਾਣਾ ਸੀ ਜੀ? ਜੇ ਇਹ ਕਹਿ ਦੇਣਾ ਬੱਚਿਆਂ ਨੂੰ ਨਸ਼ੇ ਛੱਡ ਦਿਓ, ਮਾਹੌਲ ਖਰਾਬ ਹੈ। ਇਹ ਕਹਿ ਦੇਣਾ ਅੰਮ੍ਰਿਤ ਛਕ ਲਓ, ਮਾਹੌਲ ਖਰਾਬ ਹੈ। ਇਹ ਕਹਿ ਦੇਣਾ ਕਿ ਸਾਡੇ ਨਾਲ ਭਾਰਤ ਸਰਕਾਰ ਨੇ ਜਦੋਂ 1947 ਚ ਦੇਸ਼ ਆਜ਼ਾਦ ਹੋਇਆ, ਜੋ ਸੰਤਾਂ ਨੇ, ਸੰਤ ਜਰਨੈਲ ਸਿੰਘ ਜੀ ਨੇ ਵੀ ਉਹੀ ਰੱਖਿਆ ਸੀ ਵੀ ਜੋ ਸਮਝੌਤਾ ਸੀ ਵੱਖਰੇ ਅਧਿਕਾਰਾਂ ਦੀ ਗੱਲ punjab ਦੀ, ਜੇ ਉਹ ਅੱਜ ਮੰਗ ਲਏ ਜਿਹੜੇ ਤੁਸੀਂ ਮੰਨੇ ਹੋਏ ਭਾਰਤ ਸਰਕਾਰ ਨੇ, ਤੇ ਉਹ ਤੋਂ ਤੁਸੀਂ ਮੁੱਕਰੇ ਹੋਏ ਆ, ਉਹਨੂੰ ਠੰਡੇ ਬਸਤੇ 'ਚ ਪਾ ਕੇ ਰੱਖਿਆ ਹੋਇਆ, ਤੇ ਫਿਰ ਉਹ ਮਾਹੌਲ ਖਰਾਬ ਹੁੰਦਾ। ਇਹਦਾ ਮਤਲਬ ਆਪਣੇ ਹੱਕ ਮੰਗਣਾ ਮਾਹੌਲ ਖਰਾਬ ਹੈ। ਤੇ ਜਿਹੜਾ ਤੁਹਾਡੇ ਮਗਰ ਚਾਪਲੂਸੀ ਕਰੇਗਾ ਉਹ ਤਾਂ ਦੇਸ਼ ਭਗਤ, ਤਾਂ ਜਿਹੜਾ ਹੱਕ ਸੱਚ ਦੀ ਗੱਲ ਕਰੇਗਾ ਉਹ ਤੁਸੀਂ ਗੱਦਾਰ ਆ ਤੁਹਾਡੇ ਲਈ, ਉਹ ਦੇਸ਼ ਦਰੋਹੀ ਹੈ, ਉਹ ਤੇ ਦੇਸ਼ ਦਰੋਹੀ ਦੇ ਪਰਚੇ ਪਾ ਦਿਓਗੇ। ਇਹ ਕਿੱਥੇ ਦਾ ਇਨਸਾਫ ਹੈ? ਫਿਰ ਤਾਂਹੀਓ ਲੋਕ ਸੜਕਾਂ ਤੇ ਉਤਰਦੇ ਆ, ਤਾਂਹੀਓ ਆਪਣੇ ਹੱਕਾਂ ਲਈ ਫਿਰ ਆ ਕੇ ਸੰਘਰਸ਼ ਕਰਦੇ ਆ।
ਇੱਕ ਸਵਾਲ ਹੋਰ ਪੁੱਛਣਾ ਚਾਹੁੰਦਾ ਮੈਂ ਤੁਹਾਨੂੰ, ਲਾਸਟ ਸਵਾਲ ਹੈ। ਤੇ ਜਿੱਥੇ ਬੀਜੇਪੀ ਦਾ ਵਿਰੋਧ ਹੋ ਰਿਹਾ ਪਿੰਡਾਂ ਦੇ ਵਿੱਚ, ਬਾਕੀ ਹਲਕਿਆਂ ਵਿੱਚ, ਸੰਗਰੂਰ ਵਿੱਚ ਵਿਰੋਧ ਹੋ ਰਿਹਾ, ਬਠਿੰਡੇ ਵਿੱਚ ਵੀ ਹੋ ਰਿਹਾ, ਤੇ ਇੱਕ ਬਠਿੰਡੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਦੇ ਮੁੰਡਿਆਂ ਦਾ ਵਿਰੋਧ ਹੋਇਆ ਏ, ਉਹਦੇ ਬਾਰੇ ਕੀ ਕਹੋਗੇ? ਉਹਨੂੰ ਪਿੰਡ ਵਿੱਚ ਵੜਨ ਨਹੀਂ ਦਿੱਤਾ, ਪਿੰਡ ਵਿੱਚ ਭਜਾਤਾ।
ਨਹੀਂ, ਆਉਂਦੇ ਤਾਂ ਵੋਟਾਂ ਲੈਣੇ ਆ ਨਾ। ਖੁੰਡੀਆਂ ਦੇ ਬੱਚੇ ਦਾ ਨਹੀਂ, ਉਹ ਸਾਡਾ ਹੀ ਪੁੱਤਰ ਹੈ, ਖੁੰਡੀਆਂ ਵੀ ਸਾਡਾ ਹੀ ਭਰਾ ਹੈ, ਉਹਦਾ ਵਿਰੋਧ ਨਹੀਂ, ਉਹਨਾਂ ਦੀਆਂ ਨੀਤੀਆਂ ਦਾ ਵਿਰੋਧ ਹੈ। ਜਿਹੜੀਆਂ ਨੀਤੀਆਂ ਉਹ ਘੜ ਰਹੇ ਸਾਡੇ ਲੋਕਾਂ ਦੇ ਖਿਲਾਫ, ਉਹਦਾ ਵਿਰੋਧ ਹੈ। ਤੇ ਇਸ ਕਰਕੇ ਭਾਈ ਤੁਸੀਂ ਲੋਕਾਂ ਨੂੰ ਬਦਲਾਓ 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 ਕਰਕੇ ਸਰਕਾਰ ਲਿਆਂਦੀ, ਤੇ ਅੱਜ ਕੀ ਬਦਲਾਅ ਕੀਤਾ? ਲੋਕ ਸਵਾਲ ਪੁੱਛਦੇ ਨੇ, ਲੋਕ ਜਾਗ ਗਏ ਨੇ, ਅਵੇਅਰ ਨੇ, ਤੇ ਸਵਾਲ ਪੁੱਛਣਾ ਕੀ ਗੁਨਾਹ ਹੈ? ਤੇ ਫਿਰ ਉਹਦਾ ਵਿਰੋਧ ਤੇ ਹੋਣਾ ਸੁਭਾਵਿਕ ਹੈ ਨਾ। ਜਦੋਂ ਕੋਈ ਕਹੇ ਵੀ ਮੈਂ ਇਹਨਾਂ ਨਾਲੋਂ ਵੱਖਰਾ ਪਹਿਲਿਆਂ ਨੂੰ, ਇਹ ਬੜੇ ਗੰਦ ਨਾਲ ਲਿਬੜੇ ਹੋਏ ਤੇ ਮੈਂ ਬੜਾ ਸਾਫ਼ ਸੁਥਰਾ, ਤੇ ਮੈਂ ਤੁਹਾਨੂੰ ਸਾਫ਼ ਸੁਥਰੀ ਰਾਜਨੀਤੀ ਦੇਵਾਂਗਾ, ਸਾਫ਼ ਸੁਥਰਾ ਮਾਹੌਲ ਦੇਵਾਂਗਾ, ਤੇ ਫਿਰ ਉਹ ਉਦੋਂ ਵੀ ਗੰਦਲਾ ਕਰ ਦੇਵੇ ਮਾਹੌਲ ਨੂੰ, ਤੇ ਫਿਰ ਲੋਕ ਕੀ ਕਹਿਣਗੇ? ਫਿਰ ਲੋਕ ਤਾਂ ਫਿਰ ਇਹੀ ਕਹਿਣਗੇ ਵੀ ਤੁਸੀਂ ਉਹਨਾਂ ਤੋਂ ਵੀ ਅੱਗੇ ਲੰਘ ਗਏ, ਤੁਸੀਂ ਉਹਨਾਂ ਤੋਂ ਵੀ ਅੱਗੇ ਲੰਘ ਕੇ ਸਿਕਿਉਰਟੀਆਂ ਲੈ ਲਈਆਂ, ਉਹਨਾਂ ਤੋਂ ਵੀ ਅੱਗੇ ਲੰਘ ਕੇ ਵਾਅਦਾ ਖਿਲਾਫੀ ਕੀਤੀ, ਇਸ ਕਰਕੇ ਤੁਹਾਨੂੰ ਹੱਕ ਨਹੀਂ ਸਾਡੇ ਘਰਾਂ ਦੇ ਵਿੱਚ, ਸਾਡੇ ਨਗਰਾਂ 'ਚ ਆਉਣ ਦਾ। ਫਿਰ ਲੋਕ ਵਿਰੋਧ ਕਰਨਗੇ।
punjab ਵਿੱਚ ਕੀ ਲੱਗਦਾ ਫਿਰ? ਭਗਵੰਤ ਮਾਨ ਤਾਂ ਕਹਿ ਰਿਹਾ 13 13 ਸੀਟਾਂ ਲੈ ਕੇ ਜਾਵਾਂਗੇ ਅਸੀਂ, ਵੀ 13 13 ਜਿਤਾ ਦਿਓ ਸਾਨੂੰ।
ਕਹਿਣ 'ਚ ਕੀ ਹਰਜ ਹੈ? ਲੈ ਲਵੇ, ਸਾਨੂੰ ਕੀ ਹਰਜ ਹੈ? ਅਸੀਂ ਤਾਂ ਸੰਘਰਸ਼ੀ ਲੋਕ ਹੈ, ਸਾਨੂੰ ਕੋਈ ਭਗਵੰਤ ਮਾਨ, ਸਾਨੂੰ ਕੋਈ ABCD ਕੋਈ ਵੀ ਲੈ ਜੇ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਸਾਨੂੰ ਮਤਲਬ ਹੈ ਆਪਣੀਆਂ ਨੀਤੀਆਂ ਨੂੰ ਠੀਕ ਕਰਨ, ਆਪਣੀ ਨੀਤੀ ਘਾੜਿਆਂ ਨੂੰ ਕਹਿਣ, ਨੀਤੀ ਲੋਕ ਪੱਖੀ ਘੜਨ। ਤੇ ਜਦੋਂ ਲੋਕ ਪੱਖੀ ਨੀਤੀ ਘੜਨਗੇ, ਲੋਕ ਘਰਾਂ 'ਚ ਬੈਠੇ ਖੁਸ਼ ਹੋਣਗੇ, ਲੋਕ ਆਪਣੇ ਆਪ ਨੂੰ ਇਹ ਮਹਿਸੂਸ ਕਰਨਗੇ ਕਿ ਸਾਨੂੰ punjab ਛੱਡ ਕੇ ਜਾਣ ਦੀ ਲੋੜ ਨਹੀਂ ਕਿਤੇ, ਤੇ ਫਿਰ ਅਸੀਂ ਕਵਾਂਗੇ ਇਹਨਾਂ ਦਾ ਵਿਰੋਧ ਕਰਨ ਦੀ ਲੋੜ ਨਹੀਂ ਹੈ। ਤੇ ਫਿਰ ਕੋਈ ਗੱਲ ਨਹੀਂ, ਫਿਰ 13 ਛੱਡ ਕੇ 26 ਲੈ ਲਵੇ, ਹੋਰ ਸਟੇਟਾਂ 'ਚ ਵੀ ਲੈ ਲਵੇ, ਸਾਨੂੰ ਕੀ ਇਤਰਾਜ਼ ਹੈ ਭਾਈ? ਸਾਨੂੰ ਤਾਂ ਕੇਵਲ punjab ਦੇ ਹਿੱਤ ਦੀ ਗੱਲ ਕਰੇ, punjab ਦੇ ਲੋਕਾਂ ਦੀ ਗੱਲ ਕਰੇ, ਇਹ ਭਾਵਨਾ ਹੈ।
ਜਿਹੜੀ ਸ਼ੁਭ ਕਰਨ ਦੀ ਕਲਸ਼ ਯਾਤਰਾ ਕੱਢੀ ਜਾ ਰਹੀ ਹੈ ਪੂਰੇ ਭਾਰਤ ਦੇ ਵਿੱਚ, ਕੀ ਲੱਗਦਾ ਵੀ ਮੋਦੀ ਸਰਕਾਰ ਹੈ ਜਿਹੜੀ ਇਹਨੂੰ ਰੋਕ ਪਾਊਗਾ, ਜਿਹੜੀ ਸੀਟਾਂ 400 ਕੇ ਪਾਰ ਕਹਿ ਰਹੀ ਹੈ?
ਨਹੀਂ, ਅਸੀਂ ਸਾਡਾ ਰੋਕਣਾ ਮਤਲਬ ਹੀ ਨਹੀਂ, ਸਾਡਾ ਤਾਂ ਲੋਕਾਂ ਨੂੰ ਅਵੇਅਰ ਕਰਨਾ ਮਤਲਬ ਹੈ ਵੀ ਬਚੋ, ਇਹ ਜਿਹੜੀ ਆ ਕਾਰਪੋਰੇਟ ਘਰਾਣੀ ਪੱਖੀ ਸਰਕਾਰ ਹੈ, ਇਹ ਗੁਲਾਮ ਦੇਸ਼ ਨੂੰ ਬਣਾਉਣਾ ਚਾਹੁੰਦੀ ਹੈ ਤੇ ਇਹਨੂੰ ਗੁਲਾਮੀ ਦਾ ਅਹਿਸਾਸ ਕਰਾਉਣਾ ਚਾਹੁੰਦੀ ਹੈ, ਉਹ ਤੋਂ ਬਚੋ।
ਸਰਕਾਰ ਭਾਵੇਂ ਕੋਈ ਵੀ ਆਵੇ, ਤੁਹਾਡਾ ਅੰਦੋਲਨ ਜਾਰੀ ਰਹੂਗਾ ਇਹ ਨੀਤੀਆਂ ਖਿਲਾਫ?
ਇਹ ਅਸੀਂ ਬਿਲਕੁਲ, ਅਸੀਂ ਤਾਂ ਆਪਣੇ ਜਿਹੜੀਆਂ ਹੱਕੀ ਮੰਗਾਂ ਲੈ ਕੇ ਰਵਾਂਗੇ, ਉਹਨਾਂ ਦੀ ਪੂਰਤੀ ਤੱਕ ਅੰਦੋਲਨ ਜਾਰੀ ਰੱਖਾਂਗੇ।
ਅਗਲਾ ਪਲਾਨ ਕੀ ਹੈ ਜੀ ਹੁਣ ਅੱਗੇ?
ਅਗਲਾ ਬਿਆਨ ਹੈ ਪੀਸਫੁਲੀ ਪ੍ਰੋਟੈਸਟ ਕਰਨਾ। ਸਾਡੇ ਲੋਕਾਂ ਨੂੰ ਕਵਾਂਗੇ ਪੀਸਫੁਲੀ ਬੈਠੋ, ਔਰ ਜਦੋਂ ਆਗੂ ਕਹਿਣ ਆ ਜਾਬਤੇ 'ਚ ਰਹਿ ਕੇ, ਕੋਈ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਕੁਛ ਨਹੀਂ ਕਰਨਾ, ਪੀਸਫੁਲੀ ਜਿਵੇਂ ਅੱਜ ਆਏ ਹੋ, ਜਾਬਤੇ 'ਚ ਆਏ ਹੋ, ਇਵੇਂ ਜਾਬਤੇ 'ਚ ਰਹਿਣਾ ਤੇ ਅੰਦੋਲਨ ਨੂੰ ਇਹਦੀ ਧੁਰ ਜਿਹੜੀਆਂ ਮੰਗਾਂ ਦੀ ਪੂਰਤੀ ਤੱਕ ਲੈ ਕੇ ਜਾਣਾ।
ਇਹ ਕਿੰਨਾ ਲੰਬਾ ਚੱਲ ਸਕਦਾ ਰੇਲ ਰੋਕੋ ਅੰਦੋਲਨ?
ਜਿੰਨਾ ਚਿਰ ਸਾਡੇ ਬੱਚੇ ਰਿਲੀਜ਼ ਨਹੀਂ ਹੁੰਦੇ ਓਨਾ ਚਿਰ ਚੱਲੇਗਾ।
ਲੰਬਾ ਵੀ ਜਾ ਸਕਦਾ ਹੈ?
ਮਤਲਬ ਜਿੰਨਾ ਮਰਜ਼ੀ ਲੰਬਾ ਚਲਾ ਲਵੇ, ਸਰਕਾਰ ਨੇ ਚਲਾਉਣਾ।
ਤੇ ਜਿਹੜਾ ਦਿੱਲੀ ਜਾਣ ਦਾ ਅਗਲਾ ਪਲਾਨ ਕੀ ਹੈ ਜੀ?
ਦਿੱਲੀ ਜਾਣ ਦਾ ਪਲਾਨ, ਸਰਕਾਰ ਸੜਕ ਖੋਲ੍ਹੇ, ਅਸੀਂ ਸਵੇਰੇ ਚਲੇ ਜਾਣਾ। ਸਰਕਾਰ ਨੇ ਸੜਕ ਖੋਲ੍ਹਣੀ, ਸਰਕਾਰ ਨੇ ਸੜਕਾਂ ਬੰਦ ਕੀਤੀਆਂ ਹੋਈਆਂ।
ਹੁਣ ਬੈਰੀਕੇਡ ਤੋੜੇ ਜਾਣਗੇ ਫਿਰ ਦੁਬਾਰਾ ਜੇ ਨਹੀਂ?
ਨਹੀਂ, ਅਸੀਂ ਬਿਲਕੁਲ ਪੀਸਫੁਲੀ ਬੈਠੇ ਹਾਂ, ਸਰਕਾਰ ਬੈਰੀਕੇਡ ਹਟਾਏ, ਅਸੀਂ ਆਪਣੀ ਰਾਜਧਾਨੀ ਜਾਵਾਂਗੇ।
ਠੀਕ ਹੈ ਜੀ, ਬਹੁਤ
ਕਦੋਂ ਤੱਕ ਸੰਘਰਸ਼ ਹੁੰਦੇ ਰਹਿਣਗੇ?
ਜਦੋਂ ਤੱਕ ਲੋਕਾਂ ਦੀਆਂ ਹੱਕੀ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਸੰਘਰਸ਼ ਹੁੰਦੇ ਰਹਿਣਗੇ। punjab ਸੰਘਰਸ਼ੀ ਹੈ।
ਕੀ ਸਰਕਾਰ ਇਹਦੇ ਵਿੱਚ ਦਖਲ ਅੰਦਾਜ਼ੀ ਦੇ ਰਹੀ ਹੈ?
ਸਰਕਾਰ ਬਥੇਰੀ ਦਖਲਅੰਦਾਜ਼ੀ ਕਰਦੀ ਆ, ਸਰਕਾਰ ਮਨਮਾਨੀ ਕਰਦੀ ਆ, ਧੱਕਾ ਕਰਦੀ ਲੋਕਾਂ ਨਾਲ, ਜ਼ਬਰ ਕਰਦੀ, ਪਰ ਜਿਹੜੇ ਸੰਘਰਸ਼ੀ ਲੋਕ ਆ ਇਹ ਕਦੇ ਜ਼ਬਰ ਨਹੀਂ ਹੋਣ ਦੇਣਗੇ।
ਬਹੁਤ ਧੰਨਵਾਦ ਜੀ।